ਅਮਨ ਲੜਾਂਗੇ, ਕੋਈ ਫਾਇਦਾ ਕੋਈ ਫਾਇਦਾ ਆਪਾਂ ਲੜਾਂਗੇ।
ਚਾਚਾ ਤੂੰ ਨਾ ਰੋਵੇ। ਲਵ you.
K I love you.
I love you Aman.
ਨੌ ਸਾਲ ਇੱਥੇ ਜੂੜ ਮਾਰਿਆ ਪਸ਼ੂਆਂ ਮਗਰ, ਤੇ ਤੁਸੀਂ ਸਾਡੇ ਲਈ ਕੀ ਲਿਆਉਣੀਆਂ ਆ? ਪਹਿਲਾਂ ਮੈਨੂੰ ਇਹ ਦੱਸੋ। ਭਾਂਜੀ ਆਪਣੀ ਦੀਆਂ ਜਿੰਮ ਜੀ ਗਰਾਊਂਡ ਕੋ ਕੰਮੇ ਨਹੀਂ ਕਰਨਾ, ਜਿੰਮਾਂ ਗਰਾਊਂਡਾਂ ਹੀ ਦੇਣੀਆਂ, ਸਾਰੀ ਦਿਹਾੜੀ ਅੰਨ ਪਾੜ ਕੇ ਤੇ ਲੇਟੇ ਰਹਿਣਾ, ਸ਼ਾਮ ਨੂੰ ਉੱਥੇ ਜੂੜ ਮਾਰਨਾ, ਉਹੀ ਘਰ ਮਾਰ ਲਓ, ਇੰਨਾ ਕੰਮ ਆ। ਸਰੋਪਾ ਦੇ ਇਹਨੂੰ, ਸਵੇਰ ਦਾ ਨਿਕਲਿਆ ਆ, ਹੁਣ ਤਾਂ ਕਹਿੰਦੇ ਸੁੱਤਾ ਵੀ ਅਗਲੇ ਦੇ ਘਰੇ ਸੀਗਾ, ਕਹਿੰਦਾ ਮੈਂ ਉੱਥੇ ਸੁੱਤਾ ਪਿਆ। ਹੋਰ ਸਿਆਣੇ ਵਾਲੇ ਸਾਰੇ ਕੰਮ ਪਤਾ ਆ, ਕੰਮ ਕਰਨ ਨੂੰ ਕਹਦਾ ਤੇਰਾ ਹੀ ਅੰਮਾ ਚਮਲਾ ਆਇਆ ਸ਼ੁਰੂ ਤੋਂ, ਕਹਿਣਾ ਨਾਲ ਕੰਮ ਕਰਾ ਦੇ।
ਉਹ ਯਾਰ ਟਕਸਰ ਨਹੀਂ ਹਟਿਆ।
ਨੇ ਹਾਉ ਟਾਕਸਰ ਨਹੀਂ ਹਟਿਆ ਭੈਣ ਜੀ ਨਾ ਹਾਉ ਨਿਆਣਾ ਆ ਗੋਪੇ, ਨਿਆਣਾ ਨਿਆਣਾ, ਹੋਰ ਉਹਨੂੰ ਸਾਰਾ ਹੀ ਪਤਾ ਆ।
ਬਹੁਤ ਸਿਰ ਖਾਂਦਾ ਨਾ ਮੈਂ।
ਨਾ ਸੈਰ ਖਾਨ ਦਾ ਕਰਨਾ ਜੂ ਤੁਹਾਨੂੰ ਨਹੀਂ ਪੈਂਦਾ, ਤਾਂ ਕਰਕੇ ਆ ਕਰੋਂ ਦਾ ਪਤਾ ਲੱਗੋ ਨਾ।
ਕੀ ਅੰਮਾ ਇੱਕ ਮੱਝ ਚੋ ਕੇ ਔਖਾ ਇਹ ਮੈਨੂੰ ਸਾਰੀ ਜ਼ਿੰਦਗੀ ਗੋਪੀ ਤੇਰੀ ਆਹੀ ਗੱਲ ਸੁਣਦੇ ਲੰਘੇ।
ਆ ਕੋਈ ਨਹੀਂ, ਦਸ ਦਿਨਾਂ ਤਾਈਂ ਮੈਂ ਚੱਲ ਜਾਣਾ ਕਿਤੇ ਨਾ ਕਿਤੇ, ਤੁਸੀਂ ਵੀ ਕਰਿਓ। ਮੈਂ ਤਾਂ ਆਹ ਤੂੜੀ ਦੇਖਦਾ ਇਹ ਕਿਹੜੀ ਕਿਹੜੀ, ਆਪਣਾ ਤਾਂ ਹੁੰਦਾ ਆ, ਆਪਾਂ ਉਹਨਾਂ ਮੋਟਾ ਮੋਟਾ ਕੰਮ ਕਰਕੇ ਆਪਾਂ ਨਿਕਲ ਜਾਣਾ। ਹੁਣ ਆਪਾਂ ਤੂੜੀ ਪਾਤੀ ਆ, ਹੋ ਰਿਹਾ ਮੈਂ ਇੱਥੇ ਬਸ ਆ ਪਹਾੜਾਂ ਅੰਤਰੂ ਆ, ਸਿੱਧੀ ਗੱਲ ਆ।
ਲਾਡੀ ਕਹਿੰਦਾ ਅਮਨ ਹੀ ਕਰਨ ਨੂੰ
ਲਾਡੀ ਜੱਲਾ, ਲਾਡੀ ਲਾਡੀ ਸੁੱਖ ਸੁੱਖੀ ਆ ਕੋਈ?
ਤੈਨੂੰ ਕਹਿੰਦਾ, ਕਹਿੰਦਾ ਗੋਪੀ ਨੂੰ ਬਾਈ।
ਮੈਨੂੰ ਫੋਨ ਨਹੀਂ ਆਇਆ ਲਾਡੀ ਦਾ, ਸਿੱਧੀ ਗੱਲ ਆ।
ਹੂੰ
ਓਏ ਮੈਨੂੰ ਕਹਿੰਦਾ ਆ ਕੇ ਇਹ ਤੇਰਾ ਜਾਇਆ, ਮੈਨੂੰ ਕਹਿੰਦਾ ਅੱਛਾ ਗੋਪੀ ਆਪਣੀ ਕੱਟੀ ਕਿਹੜੀ ਗੱਭਣੇ, ਸ਼ਰਮ ਨਹੀਂ ਆਈ ਇਹਨੂੰ ਪੁੱਛਣ ਲੱਗੇ ਨੂੰ ਵੀ ਕੱਟੀ ਕਿਹੜੀ ਗੱਭਣ ਆ।
ਉਹ ਪੁੱਛਣਾ ਤਾਂ ਹੈਗਾ ਹੀ ਆ।
ਆ ਇਹ ਡੈਡੀ ਜਾਣ ਕੇ ਤੋਰਿਆ ਇਹਨੇ ਸਵੇਰ ਨੂੰ, ਕਹਿੰਦੀ ਜਾ ਚੱਲ ਜਾ, ਕਹਿੰਦੀ ਇੱਥੇ ਗਰਦਾ, ਕਹਿੰਦੀ ਤੂੜੀ ਚੱਕਦੇ ਆ ਉਹ, ਤੂੰ ਨਿਕਲ ਜਾ। ਤੂੰ ਹੀ ਕਿਹਾ।
ਸੌ ਲੱਗੇ ਆਪਾਂ ਨੂੰ ਭਾਪੇ ਦੀ।
ਹਾਂ ਉਹ ਪਾਈਆ ਇਹੀ ਕਰ ਆਉਂਦੀ ਆ ਜੋ ਕਰਾਉਂਦੀ ਆ, ਸਿੱਧੀ ਗੱਲ ਆ। ਆਪਾਂ ਮੇਰੇ ਤੋਂ ਚੋਰੀ ਚੋਰੀ ਇਹਨੂੰ ਪੈਸੇ ਦਿੰਦੀ ਏ, ਕੱਲ ਲੜਦੀ ਇੱਥੇ ਸੁਣਾਉਂਦੀ ਸੀ, ਕਹਿੰਦੀ ਗੋਪੀ ਤੇਰੇ ਤੋਂ ਚੋਰੀ ਬਥੇਰਾ ਰੁਪਈਆ ਦਿੱਤਾ ਆ।
ਕਹਿਣੇ ਦਿੱਤੇ ਪੈਸੇ ਤੈਨੂੰ ਕੱਲ? ਕੱਲ ਕਹਿਣੇ ਦਿੱਤੇ?
ਹਾਂ
ਮਨੀ ਨੇ ਦਿੱਤਾ ਪੰਜ ਸੌ ਰੁਪਈਆ।
ਅੱਜ ਤਾਂ ਤੇਰੇ ਮੁੰਡੇ ਨੇ ਇਹਨੇ ਦਿੱਤਾ ਤੈਨੂੰ।
ਤਾਂ ਮੈਂ ਤਾਂ ਦਿੱਤਾ ਹੀ ਨਹੀਂ, ਮੈਂ ਤਾਂ ਦਿੰਦਾ ਹੀ ਨਹੀਂ। ਹਾਂ ਨਹੀਂ ਮੈਂ ਤਾਂ ਦਿੱਤੇ ਹੀ ਨਹੀਂ, ਅੱਠ ਨੌ ਸਾਲ ਇੱਥੇ ਜੂੜ ਮਾਰਿਆ ਪਸ਼ੂਆਂ ਮਗਰ, ਮੈਂ ਤਾਂ ਦਿੱਤੇ ਹੀ ਨਹੀਂ, ਇਹ ਮੈਂ ਖਾਈ ਗਿਆ।
ਵੇ ਤੂੰ ਖਾਂਦਾ ਨਹੀਂ।
ਨਹੀਂ ਤੇ ਕੱਟੀ ਕਿਹੜੀ ਆ ਕਿਹੜੀ ਨਹੀਂ ਆ ਦੱਸ ਦੇ ਇਹਨਾਂ ਨੂੰ, ਕੱਟੀਆਂ ਸਮਝਾ ਦੇ ਕਿਹੜੀ ਆ ਆਪਣੇ ਘਰ ਦੀ ਕੱਟੀ, ਹੋਰ ਨਾ ਭਾਪੇ ਦੀ ਕੱਟੀ ਕਹੀ ਜਾਵੇ।
ਬਸ ਕਰ। ਉਹ ਤੇਰੀ ਠੀਕ ਹੈਗੀ, ਕੱਟੀ ਨਹੀਂ ਠੀਕ ਆ।
ਮੇਰੇ ਆ ਕੌਣ ਮਨੀ ਠੀਕ ਹੁੰਦਾ? ਮਨੀ ਠੀਕ ਨਹੀਂ ਹੈ। ਅੱਛਾ ਮੈਂ ਖਰਿਆ ਮਨੀ ਨਹੀਂ ਠੀਕ ਹੈਗਾ, ਮੈਨੂੰ ਭੁਲੇਖਾ ਲੱਗ ਜਾਂਦਾ ਏਦਾਂ ਕਿਤੇ ਕਿਤੇ। ਉਹ ਆਹੋ
ਤੇਰੀ ਕਿਸ ਕਿਹਨਾਂ ਹੋਈ ਸੀ ਇਹਨਾਂ? ਤੇਰੀ ਕਿਸ ਕਿਹੜੀ ਕੱਟੀ ਨਾ?
ਨਹੀਂ ਆ ਤੁਸੀਂ ਉਹ ਤਾਂ ਕੰਮ ਕਰਨ ਵਾਲੇ ਡੈਡੀ, ਤੂੰ ਵੀ ਹੈ ਨਹੀਂ, ਮੈਂ ਦੇਖਿਆ ਤੂੰ ਵੀ ਜ਼ਿੰਦਗੀ ਕੰਮ ਨਹੀਂ। ਮੈਂ ਕਹਿੰਦਾ ਇਹਨੂੰ ਆਪਾਂ ਲਾ ਕੇ ਇੱਥੋਂ ਕਰ ਲਈਏ, ਬਾਹਰ ਵੀ ਝਾੜੂ ਲਾ ਦਈਏ ਤੂੜੀ ਆ। ਆਖੇ ਜੀ ਹੋਰ ਆਉਣੀ, ਹੋਰ ਜ਼ਿਆਦਾ ਉਤਾਦਾ ਆਊ ਯਾਰ, ਜ਼ਿਆਦਾ ਉਤਾਦਾ ਆਊ। ਆ ਹੁਣ ਸੋਹਣਾ ਲੱਗਦਾ ਵਿਹੜਾ, ਇੰਨਾ ਗੰਦ ਪਿਆ।
ਗੋਪੀ ਆਉਣੀ ਆ ਤੂੜੀ ਹਜੇ,
ਲੈ ਆਉਣੀ ਆ, ਤੁਸੀਂ ਕਰਨਾ ਯੂ ਨਹੀਂ ਕਿਸੇ ਦੇ ਟੱਬਰ ਦੇ ਜੀ ਨੇ
ਫੇਰ ਵੀ ਗੰਦ ਪੈਣਾ ਹੀ ਆ।
ਆਪਣਾ, ਸਿੱਧੀ ਗੱਲ ਆ ਭੈਣ ਚੋ।
ਆ
ਯਾਰ ਡੈਡੀ ਇੰਨਾ ਸੋਹਣਾ ਨਹੀਂ ਲੱਗਦਾ ਗੰਦ। ਐਦਾਂ ਦੀਆਂ ਸ਼ਕਲਾਂ ਨੂੰ ਕਿਸੇ ਨੇ ਕੁੜੀਆਂ ਵੀ ਨਹੀਂ ਦੇਣੀਆਂ, ਕਹਿਣਾ ਘਰ ਤਾਂ ਇਹਨਾਂ ਦਾ ਗੰਦਾ ਆ। ਆ ਤੂੰ ਹੋਰ ਚਾਦਰ ਪਾਤੀ, ਮੈਂ ਕਬੂਤਰਾਂ ਪਾਣੀ ਪਾਉਣਾ ਆਈ।
ਤੁਸੀਂ ਆਪਣਾ ਕਰਤਾ ਹੋਰ ਬਣ ਜਾ ਬਣ ਜਾ ਬਣ ਜਾ।
ਇਹ ਘਰ ਜਵਾਈ ਬਣੀ ਹੈ ਕਿਸੇ ਦੇ?
ਇਹਨੂੰ ਤਾਂ ਕਿਸੇ ਨੇ ਘਰ ਜਵਾਈ ਵੀ ਨਹੀਂ ਰੱਖਣਾ, ਸਿੱਧੀ ਗੱਲ। ਅਗਲੇ ਨੇ ਕਹਾ ਰੋਟੀ ਖਾਣੀ ਆ ਨਾ ਕੁੱਤਾ ਰੱਖ ਲਓ। ਆਹ ਰਾਤੀ ਤਾਂ ਕਰਿਆ ਕਰੋ ਦੇਖਣਾ।
ਮੈਂ ਚਪੇੜ ਮਾਰਨੀ ਜਿਆਦੇ ਬੋਲਣ ਲੱਗਾ ਤਾਂ ਮੁੰਡੇ ਨੂੰ।
ਅਮਾ ਮਾੜਾ ਜਿਹਾ ਇਹਨੂੰ ਕਿ ਹਿਸਾਬ ਨਾਲ ਬੋਲੇ।
ਹਿਸਾਬ ਦੀ ਕਿਹੜੀ ਗੱਲ ਆ, ਗੱਲ ਸੱਚੀ ਆ।
ਹਿਸਾਬ ਨਾਲ ਬੋਲ।
ਉਹਦੇ ਸੁਣਾਉਣਾ ਹੀ ਆ ਅਗਲੇ ਨੇ ਲਿਜਾ ਕੇ ਬੈੱਡ ਤੇ ਸੁੱਤਾ ਰਿਹਾ ਕਰਨਾ ਇਹਨੇ। ਇਹਨੇ ਕਿਹੜਾ ਕੋਈ ਕੰਮ ਕਰਨਾ? ਨਾ ਕੰਮ ਹੈ ਨਹੀਂ, ਕੰਮ ਵਾਲੇ ਹੈ ਨਹੀਂ। ਲਾ ਇਹਨੂੰ ਕਹ ਝਾੜੂ, ਜੇ ਪੇ ਦਾ ਪੁੱਤ ਇੱਥੇ ਸਾਰੇ ਲਾਵੇ ਝਾੜੂ, ਪਤਾ ਲੱਗੇ।
ਪੇਰੇ ਪੋਤਿਆ
ਦੇਖਿਆ ਉਹਨੂੰ ਛਿੱਕਾਂ ਲੱਗ ਜਾਂਦੀਆਂ।
ਮੇਰੇ ਛਿੱਕਾ ਲਾ ਜਾਂਦੀ ਅਮਾ।
ਚਮਲਾਇਆ ਤਾਂ ਐਨੇ ਆ, ਕੰਮ ਤਾਂ ਐਨੇ ਨਹੀਂ ਸਾਰੀ ਉਮਰ ਕਰਨ ਦਿੱਤਾ।
ਹਾਏ ਮੇਰਾ ਸਿਰ ਪੱਟ ਹੀ ਜਾਂਦਾ ਹੋ।
ਅਮਾ ਤੇਰੇ ਮੁੰਡੇ ਤੋਂ ਸੜਿਆ ਪਿਆ ਨਾ ਕਿਤੇ ਚੱਲ ਜਮਾ।
ਸੱਚੀ ਕਹਿਣਾ ਹਨਾ, ਮੰਗਿਓ ਪੰਜੀ ਨਹੀਂ, ਬਸ ਚਾਰ ਪੈਸੇ ਇਹਦੀ ਜੇਬ 'ਚ ਆ।
ਮੰਗਿਆ ਪੰਜੀ ਤੁਸੀਂ ਦਿੰਦੇ ਨਹੀਂ।
ਹੁਣ ਇਹ ਜਦੋਂ ਮੁੱਕ ਗਿਆ ਮਗਰੋਂ ਦੇਖੀ ਇਹਨੇ, ਮੇਰੇ ਕੋਲ ਤਾਂ ਦਸ ਰੁਪਈਏ ਹੈ ਨਹੀਂ, ਮੈਂ ਕੀ ਕਰਾਂ।
ਪਾਣੀ ਬਾਹਰ ਲਾਉਣਾ।
ਮੇਰੇ ਹਨਾ ਹਲੇ ਕੋਲ ਨਾ ਆਓ, ਮੇਰੇ ਹਲੇ ਦਿਮਾਗ ਤੇ ਹਨਾ ਹਲੇ ਬਹੁਤ ਸਟ੍ਰੈਸ ਪਿਆ ਹੈ ਕੰਮ ਦਾ, ਮੇਰੇ ਕੋਲ ਨਾ ਆਵੋ, ਮੈਂ ਠੰਡਾ ਨਹੀਂ ਕਰ ਸਕਦਾ।
ਮਾੜਾ ਸਿਰ ਆਪਣਾ ਠੰਡਾ ਕਰ ਗੋਪੀ। ਹਾਂ ਸਿਰ ਚ ਪਾਣੀ ਪਾ, ਬਹੁਤ ਦੁਖੀ ਆ।
ਪਾਣੀ ਪਾਏ ਨਹੀਂ ਮੈਂ ਤਾਂ ਨਹੀਂ ਤੇਰੇ ਕੋਲ ਉਹਦੇ ਨਾਲ ਮੈਂ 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 ਇਹਦੇ ਸਿਰ 'ਚ ਪਾਣੀ ਪਾ ਦਵਾਂ ਮਨੀ।
ਫਿਰ ਮੈਂ ਤਦੇ ਕਹਿੰਦਾ ਪਰੇ ਹੋ ਜਾਵੇ, ਮੈਂ ਪਰੇ ਹੋ ਜਾ, ਇਹਨੇ ਮਖੌਲ ਨਹੀਂ ਹੈਗਾ ਇੱਥੇ।
ਹਾਂ ਮੇਰੇ ਨਾਲ ਭਾਈ ਮੇਰੇ ਫੋਨ ਬਟੂਆ ਸਭ ਕੁਝ ਆ।
ਫਿਰ ਪਰੇ ਹੋ ਜਾਓ, ਫਿਰ ਨਹੀਂ ਅਮਾ ਲੜਾਂਗੇ, ਕੋਈ ਫਾਇਦਾ ਕੋਈ ਫਾਇਦਾ ਆਪਾਂ ਲੜਾਂਗੇ।
ਮੈਂ ਤੇਰਾ ਸਿਰ ਠੰਡਾ ਕਰ ਦਵਾਂ।
ਉਹ ਚੁੱਪ ਚਪੀਤੇ ਸਾਈਡ ਤੇ ਹੋ ਜਾ, ਲੜਨੇ ਖੈਰ ਨਹੀਂ।
ਤੇਰਾ ਸਿਰ ਤੇਰਾ ਸਿਰ ਠੰਡਾ ਕਰ ਦਵਾਂ।
ਮੈਂ ਕਬੂਤਰ ਠੰਡੇ ਕਰਨੇ, ਪਾਣੀ ਪਿਲਾਉਣਾ ਸਵੇਰ ਦੇ ਨੂਰੇ ਹੋ ਜਾਏ, ਸਵੇਰ ਦਾ ਪਾਣੀ ਪਾਇਆ ਹੋਇਆ, ਹੁਣ ਦੁਪਹਿਰਾ ਹੋਇਆ, ਪਰੇ ਹੋ ਜਾ।
ਰੁਕ ਜਾ, ਦੇ ਦੇ ਮੈਨੂੰ।
ਓਏ ਉਹਦੇ ਵਿੱਚ ਬਾਜ ਹੈ, ਉਹ ਧੋ ਦੇ ਹੀ ਪਹਿਲਾਂ ਉਧਰ ਬੂਟਿਆਂ ਨੂੰ ਤਾਂ ਲਿਜਾ, ਕੰਮ ਜਿਹੜੇ ਕਰਨ ਵਾਲੇ ਕਰੀਦੇ ਹੁੰਦੇ ਆ।
ਓਏ ਆਪ ਧੋਣਾ ਮੈਂ।
ਮਿਆਉ।
ਉਹ ਕੁੱਕੜ ਦੇ ਹੀ ਦਈਏ ਹਨਾ, ਇਹਦਾ ਅੱਜ ਫੇਰ
ਨਾ ਰਹਿਣ ਦੇ, ਰੱਬ ਦੇ ਜੀ ਆ।
ਆ ਜਾਨ ਜੇ ਰਹੀ ਨੀ ਡੈਡੀ ਨੇ ਲੱਕ ਤੜਾਤਾ ਕੰਮ ਕਰਾ ਕਰਾ ਯਾਰ।
ਡੈਡੀ ਕੁਛ ਵੀ ਨਹੀਂ ਕਰਦਾ ਹੁਣ।
ਡੈਡੀ ਜਨ ਵਿਚਾਰਾ ਮਾੜਾ ਮੋਟਾ ਨਾਲ ਕਰੀ। ਸੱਸ ਤੇਰੀ ਪਰਮਜੀਤ ਹੋਰ ਫਿਰ ਗੋਪੀ ਕਰੋ ਵਿਆਹ ਦੀਆਂ ਤਿਆਰੀਆਂ। ਮੈਂ ਕਿਹਾ ਬੀਬੀ, ਮੈਂ ਬੀਬੀ ਕਹਿਣਾ ਹੁੰਦਾ, ਮੈਂ ਬੀਬੀ ਕਿਹਦੇ ਵਿਆਹ ਦੀਆਂ? ਭਾਂਜੀ ਆਪਣੇ ਦੀਆਂ ਮੰਗ ਲਏ। ਮੈਂ ਕਿਹਾ ਉਹ ਕੁੜੀ ਤੁਹਾਡੇ ਕੋਲ ਬੈਠੀ ਆ, ਕਹਿੰਦੀ ਉਹ ਪੱਕੀ ਠੱਕੀ ਗੱਲੇ ਨਹੀਂ ਕੀਤੀ, ਤੁਸੀਂ ਕਿੱਧਰੋਂ ਮੰਗ ਲਈ ਇਹਦਾ ਹੈ? ਤੇ ਐ ਥੋੜੇ ਜਿਹਾ ਐ ਬੋਲੇ ਕਰੇ, ਇੰਨੇ ਤੇਰੀ ਹੈ ਨਾ ਸੱਚ ਠਗਣੀ ਆ, ਇੰਨੇ ਠਗਣੀ ਹੱਥੀ ਆ, ਛੱਡੇ ਗੱਲਾਂ ਦੇ। ਨਹੀਂ ਸੱਚੀ ਗੱਲ ਆ, ਮੈਂ ਨਾ ਮੈਂ ਨਾ ਧਾਂਦਾ ਆ, ਤੁਸੀਂ ਕਿੱਦਾਂ ਟਿਕ ਗਈਆਂ ਇੱਥੇ ਹੈ? ਸ਼ਾਬਾਸ਼, ਇਹ ਅਵਾਰਡ ਮਿਲਣਾ ਚਾਹੀਦਾ, ਮਿੰਟ ਮਾਰਦੀ ਆ।
ਨਹੀਂ, ਮੇਰੀ ਗੱਲ ਸੁਣਨੇ, ਐ ਐ ਪਖੰਡ ਜੇ ਪੱਦੋ।
ਪੱਦੋ ਕੀ ਕਹਿੰਦੀ ਸੀ ਵੇ ਪੱਦੋ?
ਹਾਂ ਨਹੀਂ ਜੀ, ਕਹਿੰਦੀ ਕਹਿੰਦੀ ਮੈਨੂੰ ਨਹੀਂ ਪਤਾ, ਕਹਿੰਦੀ ਮੈਨੂੰ ਤਾਂ ਮਾਸੀ ਮੈਨੂੰ ਸਹੁੰ ਖਿਲਾ ਦੇ। ਨੇ ਪਿੰਡ ਨਹੀਂ, ਇੱਕ ਮਿੰਟ, ਗਏ ਤੁਸੀਂ ਸ਼ਗਨ ਪਾਉਣੇ ਸੀ।
ਨਹੀਂ ਨਹੀਂ ਨਹੀਂ, ਅਸੀਂ
ਪਤਾ ਗੱਲ ਆ,
ਨਹੀਂ, ਇੱਕ ਮਿੰਟ, ਮੇਰੀ ਗੱਲ ਸੁਣ।
ਦੇਖ ਮੈਂ ਕੌਣ ਬਣੀ ਦਾ ਹੁਣੇ ਗੱਲ ਆਪਣੀ ਮੈਂ ਕਰਾ ਦਿੰਦੀ ਜੇ ਤਾਂ ਨਹੀਂ ਯਕੀਨ ਆ।
ਪਤਾ ਕੀ ਕਰਿਆ ਕਰੋ, ਪਤਾ
ਲੈ ਲੈ ਲੈ,
ਉਹ
ਕੀ ਕਰਿਆ ਕਰੋ,
ਯਕੀਨ ਨਹੀਂ।
ਚੱਲਦੀ ਹੈਗੀ।
ਪਤਾ ਕੀ ਕਰਿਆ ਕਰੋ, ਪਹਿਲਾਂ ਏਕਾ ਕਰਿਆ ਕਰੋ।
ਨਾਨਕੀ ਸ਼ੱਕ ਵੇਲੇ ਕਰੋ ਇਕੱਠਾ, ਨਾਨਕੇ ਤਿਆਰ ਹੋ ਜਾਓ ਭਾਈ,
ਨਾਨਕੇ ਨਾਨਕੇ ਤਿਆਰ ਹੋ ਜਾਓ।
ਸਾਸੇ ਨਹੀਂ ਕਹਿੰਦੀ
ਆਉਣਗੇ ਬੰਦਾ ਸਾਲਾ।
ਉਹ ਅਸੀਂ ਤਾਂ ਦੀਦੀ ਨੂੰ ਨਹੀਂ ਲੈ ਕੇ ਗਏ ਪਿੰਦੇ ਨੂੰ, ਉਹਦੇ ਘਰੇ ਸੀ ਪਿੰਦਾ ਮੱਖਣ।
ਲੈ ਉਹ ਤੁਸੀਂ ਪਿੰਦੇ ਵੇ ਨਾ, ਤੁਸੀਂ ਉੱਥੇ ਜਾ ਕੇ ਪੱਦ ਨਹੀਂ ਮਾਰਦੇ, ਪੱਦੇ ਮਾਰਦੇ ਆ, ਤੁਸੀਂ ਪਿੰਦੇ ਨੂੰ ਨਹੀਂ ਲਗਾਇਆ, ਤੁਸੀਂ ਜਾਣਦਾ।
ਸਾਹ ਗੁਰਦੁਆਰੇ ਲੱਗੇ ਵੀ ਤੇ ਆਪਣੇ ਨਿਆਣਿਆਂ ਦੇ ਸਾਹ ਲੱਗੇ।
ਉਹ ਬੱਸ ਕਰਿਆ ਕਰ, ਤੁਸੀਂ ਨਾ ਸਾਨੂੰ ਨਾਨਕੇ ਵਾਲਿਆਂ ਨੂੰ ਟੱਚ ਨਹੀਂ ਜਾਣਦੇ।
ਪ੍ਰਾਹੁਣੇ ਨੂੰ ਲੈ ਕੇ ਆਏ
ਪ੍ਰਾਹੁਣਾ ਵੀ ਮੇਰਾ ਘਰ ਸੀ, ਸੀਪਾ ਦਾ ਰੁੱਸ ਗਿਆ ਭਰਾਵਾ ਅੱਗੇ।
ਉਹ ਤੂੰ ਬੱਸ ਕਰਿਆ ਕਰ। ਆ ਲੈ, ਮੈਂ ਤੇਰੇ ਮੂਹਰੇ ਬੰਨੇ ਹੱਥ, ਤੇਰੇ ਮੂਹਰੇ ਹੱਥ ਬਾਹਾਂ। ਤੁਸੀਂ ਨਾਨਕੇ ਵਾਲਿਆਂ ਨੂੰ ਟੱਚ ਨਹੀਂ ਜਾਣਦੇ। ਜਿੱਦਣਾ ਨਾ ਨਾਨਕੇ ਵਾਲਿਆਂ ਨੇ ਤੁਹਾਨੂੰ ਟੱਚ ਨਹੀਂ ਜਾਣਿਆ, ਪਤਾ ਤੁਹਾਨੂੰ ਫੇਰ ਲੱਗਣਾ। ਮੂੰਹ ਦਾ ਹਾਲਾਤ ਹੀ ਮਾਸੀ ਲਿਆਇਓ ਨਾਨਕੀ ਸ਼ੱਕ ਕੁੜੇ ਕੀ ਦਾ, ਮੰਮੀ ਕਹਿੰਦੇ ਕੁੜੇ ਕੀ ਦਾ ਆ ਆ ਆਪਣੀ ਕੁੜੀ ਮੰਗ ਲਈ ਕੌਣ। ਇਹ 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 ਸਮਝ ਕਰਿਆ ਗਾਹਾਂ ਤੋਂ ਗਾਹਾਂ ਤੁਹਾਡੇ ਕਿਤੇ ਹੋਊਗੀ ਆ, ਤੇ ਇਹਨੇ ਫੇ ਨਾਂ ਲਿਆ।
ਚਿੰਨੇ ਕਹਿੰਦੀ।
ਮੈਂ ਕਿਹਾ ਮੇਰੀ ਹੈਰਖਾ ਆ ਉਹੀ ਮੈਂ ਕਹਿਤਾ, ਮੈਂ ਕਿਹਾ ਤਾਂ ਕੱਢਦਾ ਜਲੂਸ ਮੇਰਾ ਹੈ ਨਾ, ਮੇਰਾ ਆਦਾ ਕਰਤਾ ਫੇ ਜੇ ਜਲੂਸ ਹੈ ਨਾ ਤੁਸੀਂ ਯਾਰ।
ਇਹ ਨਹੀਂ
ਪਰਮਜੀਤ ਦਾ ਉਹ ਨੋ ਗੁੱਡੇ ਮਾਮੇ ਉਹੀ ਫੇ ਮਾਮੇ ਘਰ ਹਟੇ ਹੈ ਨਾ, ਮਾਮੇ ਵਾਲੀ ਤੁਸੀਂ ਕਰਤੀ।
ਉਹ ਭਰਾਵਾ ਨਾਲ ਲੈ ਕੇ ਹੀ ਤੁਹਾਨੂੰ ਕਰਨਾ ਆ। ਮੈਂ ਦੱਸਿਆ ਮਾਮੇ ਨੇ ਆਉਣਾ, ਲੈ ਅਸੀਂ ਕਿਸੇ ਤਰ੍ਹਾਂ ਮਾਮੇ ਦਾ ਸ਼ਗਨ ਪਾਉਣਾ ਆ।
ਨਾ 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 ਨਾ, ਹੁਣ ਨਹੀਂ, ਹੁਣ ਤਾਂ ਹੋ ਗਿਆ, ਹੁਣ ਤਾਂ ਹੋ ਗਿਆ ਜੋ ਹੋਣਾ ਸੀ।
ਹੁਣ ਤਾਂ ਅਸੀਂ ਸਿੱਧਾ ਪੈਲਸ ਚ ਆਵਾਂਗੇ।
ਹੁਣ ਤਾਂ ਅਸੀਂ ਵੀ ਪੈਲਸ ਤੇ ਹੀ ਆਵਾਂਗੇ। ਆ ਦੇਖੋ
ਹੋਟਲ ਦਾ ਨਾਂ ਲਿਆ ਤੇ ਮੈਂ ਕਿਹਾ ਚੱਲ ਵੀ ਬੈਠਣਾ ਹੀ ਆ ਦੋ ਮਿੰਟ ਉੱਥੇ, ਵੇਲੇ ਮਾੜਾ ਮੋਟਾ ਖਾਣ ਨੂੰ ਮੰਗਾ ਲਾਂਗੇ। ਅਸੀਂ ਕਿਹਾ ਕੁੜੀ ਨੂੰ ਝਾਤੀ ਮਾਰੀ, ਅਸੀਂ ਉੱਥੇ ਗਏ ਸੀ ਕੁੜੀ ਨੂੰ ਝਾਤੀ ਮਰਾਉਣੀ, ਝਾਤੀ ਮਰਾਉਣੀ।
ਕਿੱਥੇ ਬੈਠੇ ਕਿੱਥੇ ਸੀ?
ਕਮਲ ਕੀ ਪਾਲ ਵਾਲਿਆਂ ਦੇ
ਯਾਰ, ਇੰਨੇ ਤੇਰੀ ਬੀਬੀ ਨੇ ਰਿਸ਼ਤੇ ਕਰਾਏ ਆ।
ਸਾਨੂੰ ਹੀ ਆ ਗਈ।
ਹੈ। ਅਸੀਂ ਇਹ ਤਾਰਾ ਤਾਂ ਕਹਿੰਦਾ ਵੀ ਚੱਲ ਇਹਨੇ ਗੱਲ ਨਹੀਂ ਕੀਤੀ ਮੁੰਡੇ ਨਾਲ। ਹਰਪ੍ਰੀਤ ਕਹਿੰਦਾ ਪਿੰਦੀ ਪਿੰਦੀ ਨੇ ਕੀਤੀ, ਭੂਆ ਦੀ ਕੁੜੀ ਨੇ ਗੱਲ ਕੀਤੀ। ਥੋੜਾ ਜਿਹਾ ਦੂਰੋਂ ਮੈਂ ਦੇਖਿਆ, ਥੋੜਾ ਜਿਹਾ ਦੂਰੋਂ ਹੀ ਬਸ ਚੰਨ ਦੇਖਿਆ ਸੀ। ਇੱਦਾਂ ਫੋਨ ਸੀ ਬਹੁਤ ਦੂਰ ਜਿੱਦਾਂ ਕਮਲ ਬੈਠਾ ਸੀ।
ਲੈ ਕਿਤੇ ਦੂਰੋਂ ਹੀ ਦੇਖਦੀ ਦੇਖਦੀ ਤੁਹਾਡੇ ਫੇਸ ਰਿਐਕਸ਼ਨ ਹੋ ਗਿਆ ਨਾ, ਦੂਰੇ ਦੂਰੇ ਹੋ ਗਿਆ।
ਨਹੀਂ, ਚੰਨ ਸੰਗਦੀ ਸੀ ਮਾਸੀ, ਨਿਆਣਾ ਸੰਗਦਾ ਹੀ ਹੁੰਦਾ ਸਾਰੇ ਜਣੇ।
ਲੈ ਬਈ ਸ਼ਗਨ ਪਾਤਾ।
ਇਹ ਚਾਚੇ ਤੋਂ ਬਹੁਤ ਸੰਗਦੀ ਚੰਨ।
ਉਹ ਮੇਰੀ ਗੱਲ ਸੁਣ ਲੈ, ਤੇਰੀ ਚੁੱਪ ਕਰ ਜਾ।
ਤੇ ਫਿਰ ਜਦ ਮੁੰਡੇ ਨੂੰ ਸੰਗ ਉਹ ਕਹਿੰਦੀ ਵੀ ਮੈਂ ਡੱਬਾ
ਤੇਰੀ ਤੇਰੀ ਸੱਸ ਇੱਥੇ ਵੀ ਨਹੀਂ ਹੈਗੀ, ਉਹ ਸ਼ੈਤਾਨ ਹੈ ਵੀ ਝੂਠੀ ਜਿਹੀ ਹੈ।
ਹਰਾਮਜ਼ਾਦਾ। ਕਹਿੰਦੀ ਵੀ ਮੰਨਦੀ ਨਹੀਂ ਤੈਨੂੰ
ਸਾਡੀਆਂ ਕੁੜੀਆਂ ਦਾ
ਹੈ
ਕਹਿੰਦਾ ਪਿੰਡੇ ਤੋਂ ਕੰਮ ਕਰਾਵਾ ਪੈਣ ਦੇ।
ਕੌਣ?
ਕੌਣ? ਲੈ ਦੀ ਲਾ ਦੇਖਿਆ ਨਿਕਲੇ ਵਿੱਚ ਗੱਲ, ਪਤਾ ਸੀਗਾ, ਪਤਾ ਸੀਗਾ ਉਹਨੂੰ ਸਾਰੇ ਹੈ।
ਕਿਉਂ ਮੰਨਦੀ ਕਦੇ?
ਨਹੀਂ, ਉਹ ਮੰਨਦੀ ਤਾਂ ਨਹੀਂ ਸੀ ਕਿ ਉਹ ਕਹਿੰਦੀ ਮੈਂ ਨਹੀਂ ਕਰਾਇਆ ਕਰਾਇਆ ਸੀ।
ਹੈਂ, ਨਹੀਂ। ਲੈ ਖਾ ਲੈ ਰੋਟੀ।
ਆਪਾਂ ਆ ਆ ਨਾਲ ਸੀ, ਆ ਨਾਲ ਸੀ, ਆ ਨਟ
ਤੌਲੀ
ਕਸੂਰ ਤਾਂ ਸਾਰਾ
ਕੋਜੇ ਜਿਹੜੀ ਚਾਂਬਲੀ ਫਿਰਦੀ ਆ।
ਕਾਪੀ ਚੱਲੀ ਬਾਹਰ।
ਕਸੂਰ ਤਾਂ ਸਾਰਾ ਪੱਦੋ ਦਾ ਸੀ।
ਆ
ਚੱਲ ਵੇ ਮੁੰਡਾ ਇੱਕ ਗੱਲ
ਰੋਟੀ ਵੀ
ਮੈਂ
ਆ, ਸੌ ਲੱਗੇ ਮੈਨੂੰ ਪੁੱਤਾਂ ਵਰਗਾ ਮੁੰਡਾ ਮਿਲ ਗਿਆ।
ਆ ਰੋਟੀ ਦੇਤੀ ਉਹਨੂੰ।
ਪੋਤੇ ਹੀ ਆ, ਝੂਠ ਨਹੀਂ ਮੈਂ ਬੋਲਦੀ।
ਨਹੀਂ, ਇੱਕ ਮਿੰਟ, ਆਹਾ ਆਹਾ ਇਹਨੂੰ ਕਿਹਾ, ਮੈਂ ਕਿਹਾ ਇਹ ਕਿੱਦਾਂ ਵੇ
ਮੱਕੀ ਦੀ ਰੋਟੀ।
ਪੱਦੋ ਕਹਿੰਦੀ ਉਹ ਬਰਾਨ ਤੋਂ ਵੀ ਗਾਂਹ
ਤੇ ਨਹੀਂ
ਉਹ ਨਹੀਂ
ਮਿਲਦੇ।
ਨਹੀਂ, ਏਦਾਂ ਨਹੀਂ ਸੀ ਕਹਿੰਦੀ।
ਨਹੀਂ, ਪਹਿਲਾਂ ਹੋਰ ਹੀ ਦੱਸੀ ਜਾਵੇ, ਫਿਰ ਹੋਰ ਹੀ ਦੱਸੀ ਜਾਵੇ, ਪਿੰਡੇ ਨਾ ਪਿੰਡੇ ਨਾ ਸਾਨੂੰ ਦੱਸਣ।
ਅੱਛਾ ਅੱਛਾ, ਦੱਸਿਆ ਨਹੀਂ ਮੈਨੂੰ ਪਤਾ, ਦੱਸਿਆ ਨਹੀਂ, ਦੱਸਿਆ ਨਹੀਂ।
ਗਲਤ ਗੱਲ ਆ ਉਦਾਂ ਤੁਹਾਡਾ ਨਾ, ਪਿੰਦੇ ਭੈਣ ਨੂੰ ਤਾਂ ਪਤਾ ਹੋਣਾ।
ਨਹੀਂ, ਉਹ ਵਿਚਾਰੀ ਵੀ ਨਹੀਂ ਆਈ।
ਲੋ ਮੈਂ ਤੈਨੂੰ ਗੱਲ ਦੱਸਾਂ, ਐ ਐ ਇੱਕ ਗੱਲ ਦੱਸਾਂ ਸਾਨੂੰ।
ਹਾਏ ਮੇਰੇ ਕੋਲ ਫੋਟੋ ਮੈਨੂੰ ਕਹਿੰਦਾ ਕੁੜੀ ਨੂੰ ਸ਼ਗਨ
ਸਗਨਾਂ ਦੀਆਂ ਸਾਨੂੰ ਫੋਟੋਆਂ ਦਿਖਾਓ।
ਮੇਰੇ ਫੋਨ 'ਚ ਉਧਰ ਗੱਲ ਕਰ।
ਲੈ ਦੇ ਲੈ ਫੇ ਪਾਇਆ ਹੀ ਆ, ਪਾਇਆ ਹੀ ਆ ਕਿ ਫੋਟੋਆਂ ਵੀ ਹੈਗੀਆਂ।
ਨਹੀਂ ਹਾਏ, ਕੁੜੀ ਨੂੰ ਸ਼ਗਨ ਪਾਇਆ, ਮੁੰਡੇ ਨੂੰ ਤਾਂ ਵੀਡੀਓ ਕਾਲ।
ਨਹੀਂ, ਆ ਦੇਖ ਭੈਣੇ, ਨਹੀਂ ਇੱਕ ਮਿੰਟ, ਆ ਦੇਖ
ਉਹ ਕਹਿ ਹਟਿਆ, ਕਹਿੰਦਾ ਮੈਂ ਤਿਆਰ ਸੀ, ਮੈਂ ਕਿਹਾ ਮੈਨੂੰ ਫੋਨ ਕਰੂਗੇ ਵੀ ਮੈਂ ਨਹਾ ਧੋ ਕੇ ਹਟਿਆ ਤੇ ਮੈਨੂੰ ਫੋਨ ਕਰੂਗੇ, ਸ਼ਗਨ ਪਵਾਓਗੇ।
ਲੈ।
ਕਹਿੰਦਾ ਤੁਸੀਂ ਸ਼ਗਨ ਪਾਇਆ, ਤੁਸੀਂ ਕਿ ਵੀ ਸੋਚਣਾ ਘਰ ਜਾ ਕੇ।
ਨਾ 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 ਨਾ, ਇਹਨਾਂ ਦੀ ਗਟਮਟ ਸੀਗੀ, ਇਹ ਇਹਨੂੰ ਸਾਰਾ ਪਤਾ।
ਉਹਦਾ ਹਜੇ ਵੀ ਮੈਨੂੰ ਕਹਿ ਦਿੰਦਾ, ਕਹਿੰਦਾ ਮੰਮੀ ਮੈਂ ਇੱਥੇ ਬਹਿ ਜਾਣਾ, ਤੁਸੀਂ ਨਾ ਫੋਨ ਮੈਨੂੰ ਸ਼ਗਨ ਪਾ ਦਵੋ। ਹੈ ਇੱਦਾਂ ਕਹਿੰਦਾ, ਕਹਿੰਦਾ ਮੰਮੀ ਮੈਂ ਸੋਫੇ ਤੇ ਬਹਿ, ਤੁਸੀਂ ਮੈਨੂੰ ਸ਼ਗਨ ਪਾ ਦਵੋ। ਮੈਂ ਕੋਈ ਗੱਲ ਨਹੀਂ, ਇੱਧਰ ਆ ਕੇ ਪਾਉਂਗੇ, ਤੇਰੇ ਮਾਮਿਆਂ ਨੇ ਪਾਉਣਾ ਆ। ਮੈਂ ਕਿਹਾ, ਕਹਿੰਦਾ ਮਾਮਿਆਂ ਨੂੰ ਦੱਸ ਦੇਈ, ਮੈਂ ਇਕੱਠੇ ਪੈਸੇ ਲੈਣੇ ਆ। ਕਹਿੰਦਾ ਮਗਟਾਵਾ ਜਾਣਾ, ਕਹਿੰਦਾ ਮੈਂ ਤਾਂ।
ਮਾਮੇ ਦਾ ਆਮ ਲੰਘਦਾ,
ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ।
ਆਪਾਂ ਦਾ ਆਮ ਲੰਘਦਾ।
ਹਾਂ ਤਾਂ ਤੁਸੀਂ ਇੱਥੇ ਕਿਹੜਾ ਨਾਨਕੀ ਸ਼ੱਕਵਾਰ ਨੂੰ
ਤੇ ਤੁਸੀਂ ਸਾਡੇ ਲਈ ਕੀ ਲਿਆਉਣੀਆਂ ਆ, ਪਹਿਲਾਂ ਮੈਨੂੰ ਇਹ ਦੱਸੋ।
ਜੇ ਤੇਰਾ ਵਿਆਹ ਹੋ ਗਿਆ ਦੇਖੀ ਜਾਊ।
ਲੈ ਮੈਂ ਜਾਣਦਾ ਤੁਹਾਨੂੰ
ਦੇਖੀ ਜਾਓ।
ਹਾਂ
ਲਾਉਣ ਵਾਲਿਆ, ਤੁਸੀਂ ਕੱਲ ਨੂੰ ਕਹਿੰਦੇ ਨੇ ਕੁੜੀਆਂ ਤੇ ਲਈਦਾ ਨਹੀਂ।
ਆਹੋ
ਬੰਦਾ ਦਾ ਸਾਲਾ ਇੱਥੇ ਆ ਕੇ ਮਰ ਜਾਂਦਾ, ਕੁੜੀਆਂ ਤੋਂ ਲਈਦਾ ਨਹੀਂ।
ਕੁੜੀਆਂ ਨੂੰ ਕੰਨਿਆ ਦੇ ਵੀ ਇੱਕ ਜੇ ਤੂੰ ਹੈ ਨਾ ਕੰਨਿਆ ਦੇ ਦੇ ਦੇਣੇ, ਰੱਬ ਨੇ ਪਤਾ ਤੈਨੂੰ ਕਿੰਨਾ ਦੇ ਦੇਣਾ।
ਕੰਨਿਆ ਦੇਵੀਆਂ ਦਾ ਵੀ ਨਹੀਂ ਨਹੀਂ, ਪਰ ਕੰਨਿਆ ਦੇਵੀਆਂ ਦਾ ਵੀ ਫਰਜ਼ ਆ ਕਿ ਮਾਮਿਆਂ ਨੂੰ ਨਾਲ ਲੈ ਕੇ ਜਾਣ ਜਿੱਥੇ ਜਾਣਾ।
ਹੁਣ ਗੱਜ ਵਜਾ ਕੇ ਪਤਾ ਲੱਗਾ ਵੀ ਲੜੋਏ ਚ ਨਾਨਕੇ ਆਏ ਆ ਅੱਟੀ ਵਾਲੇ।
ਤੁਸੀਂ ਤਾਂ ਨਾ, ਅਸੀਂ ਨਹੀਂ, ਅਸੀਂ ਇਹ ਇਹ ਫੁਕਰੀ, ਇਹ ਫੁਕਰੀ ਬਾਜੀ ਅਸੀਂ ਨਹੀਂ ਫਸਣਾ।
ਮੈਂ ਤਾਂ ਸਾਰੇ ਸਦੇ ਗੋ ਮੈਂ ਸਾਰੇ ਦੱਸਿਆ ਗੋਪੀ ਮਨੀ ਨੇ ਆਉਣਾ ਆ।
ਨਾ ਨਹੀਂ, ਫੁਕਰੀ ਬਾਜੀ ਚ ਨਹੀਂ ਬਚਣਾ, ਸਿੱਧੀ ਗੱਲ।
ਹਾਂ
ਅਸੀਂ ਉਹਨਾਂ ਕੇ ਹੀ ਆਉਣਾ, ਘੜੀ ਦੀ ਘੜੀ ਭੈਣੇ ਪੈਲਸ ਚ ਆਵਾਂਗੇ ਹਨਾ, ਰੋਟੀ ਦੋ ਦੋ ਫੁਲਕੇ ਖਾ ਕੇ ਆਰਾਮ ਨਾਲ ਕੁੜੀ ਨੂੰ ਪਾ ਕੇ, ਜੋ ਵੀ ਮੁੰਡੇ ਨੂੰ ਪਾ ਕੇ, ਬਸ ਠੀਕ ਹੈ, ਸੌ ਸੌ ਰੁਪਈਆ ਹੀ ਚੱਲ ਜਾਣਾ। ਠੀਕ ਹੈ, ਜਿੱਦਾਂ ਦਾ ਤੁਸੀਂ ਕਿਹਾ।
ਹਾਂਜੀ।
ਮਾਮੇ ਸੀ ਅਕਸਰ ਨੂੰ ਬਾਨੀ ਸਮਾਨੀ ਬਣ ਕੇ ਤੂੰ ਜਾਂਦੀ, ਪਤਾ ਕਿੱਦਾਂ?
ਸਾਰੇ ਕੰਮ ਤੂੰ ਹੀ ਕਰਾਉਣੇ ਆ, ਹਜੇ ਤਾਂ ਸ਼ੁਰੂ ਹੋਏ ਆ।
ਲੈ ਲੈ ਲੈ, ਤੂੰ ਜਾਂਦੀ, ਤੂੰ ਆਪਣੇ ਭਰਾ ਨੂੰ ਨਾਲ ਦੋਨਾਂ ਭਰਾਵਾਂ ਨੂੰ ਲੈ ਜਾਂਦੀ ਕਿ ਭਾਈ ਆ ਮੇਰੇ ਖੜੇ ਭਰਾ, ਜੇ ਜੇ ਹੈ ਨਾ, ਤੇ ਆ ਖੜੇ ਮੇਰੇ ਭਰਾ, ਵੀ ਇਹਨਾਂ ਨੇ ਜੋ ਕਰਨਾ ਕਰਨਾ, ਆਪਾਂ ਨੀ ਪਤਾ।
ਆਈ ਨਹੀਂ ਅੰਦਰ ਪ੍ਰਾਹੁਣਾ ਮੇਰਾ ਰੁੱਸਿਆ ਫਿਰਦਾ ਆ।
ਲੋਕਾਂ ਦੇ ਜਾ ਕੇ ਦੇਖ ਭਰਾ ਸਾਹਾਂ 'ਚ ਸਾਹ ਲੈਂਦੀਆਂ ਭੈਣਾਂ।
ਹਾਏ ਰੱਬਾ, ਇਹ ਤਾਂ ਮੈਂ
ਟਾਇਲਟ ਬਾਥਰੂਮ ਵੀ ਬਣਾਉਣਾ ਹੋਵੇ ਨਾ, ਉਹ ਵੀ ਪੁੱਛ ਕੇ ਬਣਾਉਂਦੀਆਂ।
ਆ ਡਾਲ ਕੋ ਵੀਡੀਓ ਤਾਂ ਦੇਖ ਲੈ, ਇਹਨਾਂ ਨੇ ਕਹਿਣਾ ਮੰਮੀ ਇਹਨਾਂ ਦਾ ਬਹੁਤ ਬੁਰਾ ਹਾਲ ਹੁੰਦਾ ਆ।
ਤੂੰ ਤਾਂ ਕੁੜੀ ਵੀ ਮੈਂ ਮੰਗ ਕੇ ਆ ਗਈ ਬਾਹ ਹੈ, ਦੱਸ ਕੁੜੀ ਮੰਗੀ ਦਾ ਵੀ ਨੀ ਐਨੇ ਸਾਨੂੰ ਦੱਸਿਆ, ਬਾਅਦ ਚ ਆ ਕੇ ਦੱਸ ਭੈਣ ਜੀ ਆਇਆ ਤੇਰੀ ਸੱਸ ਬੜੀ ਆ, ਬਹੁਤ ਠਗਣੀ ਆਵੇ ਨਾ ਯਾਰ, ਦੇ ਚੁੰਨੀ ਨਹੀਂ ਪਤਾ ਹੀ ਕਹਿੰਦੀ, ਕਹਿੰਦੀ ਫੋਨ ਕਰ, ਹਾਂਜੀ ਭੈਣ ਜੀ ਆ ਵਧਾਈਆਂ।
ਮੈਂ ਤਾਂ
ਮੰਮੀ ਕਹਿੰਦੀ ਕੀ ਹੋਇਆ? ਤੁਹਾਡੀ ਭਾਂਜੀ ਮੰਗ ਲਈ ਦੋਤੀ ਤੁਹਾਡੀ।
ਤੇਰੇ ਤੇਰੀ ਮੰਮੀ ਦੀ ਗੱਲਾਂ ਦੇ।
ਇੰਨੀ ਤੂੰ ਠੱਗ ਹੈ, ਮੈਂ ਤਾਂ ਫਾਰ ਉਹਦੇ ਉੱਤੇ ਹੀ ਗਿਣ ਦਊਂਗਾ। ਕਹਿੰਦੇ ਨੇ ਉਹਦਾ ਸੱਚ ਦੇ ਦੇਵਤੇ ਸਾਰੇ ਪਿੰਡ ਦੇ ਵਿੱਚ ਸੱਚ ਦੀ ਦੇਵਤੀ ਮੰਨੀ ਉਹ ਆ। ਸੱਚ ਦੀ ਦੇਵਤੀ ਨਾ ਝੂਠ ਦੀ ਦੇਵਤੀ ਮੂਰਤੀ ਖੜੀ ਕਰੋ ਜਿਹੜੀ ਅਦਾਲਤ ਦੇ ਵਿੱਚ ਐ ਖੜੀ ਹੁੰਦੀ ਅੱਖਾਂ ਤੇ ਪੱਟੀ ਬੰਨ ਕੇ, ਉਹਦਾ ਉਹ ਹਿਸਾਬ ਆ, ਉਹਦਾ ਉਹ ਹੈ ਨਹੀਂ ਸੱਚਾਈ ਵਾਲਾ।
ਕਿਤੇ ਸਾਨੂੰ ਉਹ ਕਿ ਉਹ ਕਿਤੇ ਸਾਨੂੰ ਤੁਹਾਡੇ ਨਾਲ ਹੀ ਨਹੀਂ ਭੇਜ ਦਿੰਦੀਆਂ।
ਵੇ ਹੁਣ ਨਹੀਂ ਉਹਦੀ,
ਉਹਨੇ ਕਹਿਣਾ ਜਾਓ ਆਪਣੇ ਭਰਾਵਾਂ ਦੇ ਨਾਲ।
ਜਾਓ ਜਾਓ ਜਾਓ।
ਹੁਣ ਨਹੀਂ ਵੇਚਦੀਆਂ, ਹੁਣ ਨਹੀਂ ਵੇਚਦੀਆਂ ਹੈ ਬਹੁਤ ਚੌ ਯਾਰ ਸੱਚੀ ਕਹਿਣਾ।
ਭੇਜਣ ਨੂੰ ਕੋਈ ਗੱਲ ਨਹੀਂ, ਉਹਨੇ ਭੇਜ ਦੇਣੀਆਂ।
ਮੈਂ ਤਾਂ ਮੈਂ ਮੈਂ ਤਾਂ ਜਿੱਦਣ ਨਾ ਪਹਿਲੀ ਵਾਰੀ ਦੇਖਿਆ ਸੀ, ਮੈਂ ਤਾਂ ਉਦਣ ਹੀ ਦੇਖ ਲਈ ਸੀ। ਮੈਂ ਕਿਹਾ ਸੱਸ ਇਹਨਾਂ ਦੀ ਬਹੁਤ, ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਸੱਸ ਬਹੁਤ ਸ਼ੈਤਾਨ ਹੈ, ਠਗਣੀ ਜੀ ਐ ਕਰਨ ਨੂੰ।
ਵੇ ਤੂੰ ਕੁੜੀਆਂ ਨਾ ਘਰੋਂ ਕਢਾ ਦੇ।
ਉਹ ਘਰੋਂ ਕਢਾ ਦੇ ਨਹੀਂ ਤੇਰੀ ਮੈਂ ਸੱਚੀ ਕਹਿਣਾ, ਇਹ ਜੋ ਕੀਤਾ ਕਰਾਇਆ ਤੇਰੀ ਸੱਸ ਦਾ ਕਰਾਇਆ ਹੈ।
ਉਹ ਬਸ ਕਰ ਭਰਾਵਾ, ਬਸ ਕਰ।
ਇਹਨਾਂ ਨੇ ਸੱਦਿਆ ਵੀ ਆਪਾਂ ਨੂੰ ਤਦੇ ਨਹੀਂ ਇਹ ਨੇ ਉਹ ਇਹ ਕਹਿੰਦੀ ਇਹ ਕਹਿੰਦੀ ਹੋਣੀ ਆ ਮੇਰੀ ਮਾਸੀ ਨੂੰ ਤੇ ਨਹੀਂ ਗਾ ਕੰਮ ਕਰਕੇ ਤੇ ਉਹ ਕਰ ਕਰਦੇ ਤੈਨੂੰ ਕਿਤੇ ਕਿੰਨਾ ਕੁ ਸੱਦਦੇ ਆ।
ਖਬਰਦਾਰ ਮੇਰੀ ਭੈਣ ਜੀ ਨੂੰ ਕੁਛ ਕਿਹਾ ਤਾਂ।
ਹਾਂ, ਬਾਅਦ ਚ ਦੱਸ ਦਵਾਂਗੇ ਆਪ। ਫੇਰ ਮੈਂ ਐ ਬਹੁਤ ਕਰਦੀ ਆ, ਐ ਦੇਖੀ ਭੈਣ ਜੀ ਕੋਈ ਨਹੀਂ ਇਹ ਇੰਨਾ
ਜੇ ਮੇਰੀ ਭੈਣ ਜੀ ਨੂੰ ਕੁਛ ਕਿਹਾ ਮੈਂ ਥੱਪੜ ਮਾਰਨਾ।
ਪਤਾ ਹੀ ਕਰੂ ਕੋਈ ਭੈਣ ਜੀ, ਬਸ ਏਦਾਂ ਹੀ ਆ। ਪਤਾ ਲੱਗਦਾ ਸੰਜੋਗ ਕਿਹੜੇ ਵੇਲੇ ਰੱਬ ਤੂੰ ਨਹੀਂ ਬਣਾ ਕੇ ਤੋਰਦਾ। ਕੁੜੀ ਵੀ ਮੰਗ ਲਈ, ਸਾਰਾ ਕੁਝ ਵੀ ਕਰ ਲਿਆ, ਨਾਨਕਿਆਂ ਨੂੰ ਦੱਸਿਆ, ਨਾਨਕਿਆਂ ਦੀ ਬਾਤ ਤੁਸੀਂ ਸੰਜੋਗ ਲੈ ਕੇ ਬਹਿ ਜਾਂਦੇ ਆ। ਉਦਾਂ ਦਾ ਪ੍ਰਾਹੁਣਾ ਆ, ਉਦਾਂ ਦਾ ਸਾਡਾ ਪ੍ਰਾਹੁਣਾ ਨਾਲ ਵੀ ਤੁਰਿਆ, ਸਭ ਕੁਝ ਕੀਤਾ, ਪਰ ਸਵਾਦ ਨਹੀਂ ਸੀ ਯਾਰ ਸੱਚੀ। ਨਾਨਕੇ ਪਿੱਛੇ ਸਾਲੇ ਸੁਲੇ ਕੱਢ ਮਾਰੇ ਤੁਸੀਂ। ਆ ਸਾਡੀ ਗੱਲ ਦਿਲ ਤੇ ਲੱਗੀ ਆ, ਹੈਨਾ? ਪ੍ਰਾਹੁਣੇ ਨੇ ਵੀ ਇੱਕ ਵਾਰੀ ਕਿਹਾ ਨਹੀਂ ਯਾਰ ਮੇਰੇ ਇੰਨਾ ਤੇ ਇਹ ਪਿਆਰ ਆ ਮਨੀ ਨਾਲ, ਮੈਂ ਉਹਨੂੰ ਹੀ ਚੱਲ ਲੈ ਜਾਵਾਂ। ਉਹ ਆ ਕੇ ਕਹੀ ਜਾਂਦਾ ਮੈਨੂੰ ਪਤਾ ਹੀ ਕੱਖ ਨਹੀਂ ਭਾਜੀ, ਮੈਨੂੰ ਪਤਾ ਹੀ ਕੱਖ ਨਹੀਂ ਹੈ।
ਉਹ ਕਹਿੰਦਾ ਮੈਨੂੰ ਪਤਾ ਹੀ ਕੱਖ ਨਹੀਂ।
ਉਹਦਾ ਕੋਈ ਗੱਲ ਹੋਵੇ ਨਾ ਹੋਵੇ ਇਦਾਂ ਦੇ ਨੂੰ ਭਾਜੀ ਮੈਨੂੰ ਤਾਂ ਪਤਾ ਹੀ ਕੱਖ ਨਹੀਂ। ਪੱਧਰ ਨੂੰ ਮੈਂ ਕਿਹਾ ਕਿੱਦਾਂ ਵਧਾਈਆਂ ਤੇਰੀ ਭਾਂਜੀ ਮੰਗ ਲਈ। ਕੌਣ? ਨਹੀਂ ਨਹੀਂ ਗੋਪੀ ਮੈਨੂੰ ਨਹੀਂ ਪਤਾ, ਮੈਨੂੰ ਸਹੁੰ ਪਰਮਾਤਮਾ ਦੀ। ਐ ਉਹ ਪਤਾ ਨਹੀਂ ਕਿਹੜੇ ਪਰਮਾਤਮਾ ਜਿਹੜੇ ਤੁਹਾਡੇ ਕੋਲੇ ਹੀ ਖੜੇ ਹੁੰਦੇ ਆ, ਮਿੰਟ ਮਾਰਦੇ ਤੁਸੀਂ ਉਹਨਾਂ ਦੀਆਂ ਸੌਹਾਂ ਚੱਕਣ ਨੂੰ। ਫੇਰ ਕਹਿੰਦੇ ਪੁੱਠੀਆਂ ਪੁੱਠੀਆਂ ਹੀ ਪੈਣੀਆਂ ਜਾਂ ਸਿੱਧੀਆਂ ਹੀ ਪੈਣੀਆਂ, ਮਿੰਟ ਮਾਰਦੇ ਉਸ ਪਰਮਾਤਮਾ ਘਰ ਦਾ ਹੀ ਆ ਤੁਹਾਡਾ। ਅੱਡੇ ਅੱਡੇ ਡੱਕਰੇ ਵਰਗੀਆਂ ਦੇਖੋ ਕੰਨਾਂ ਦੇ ਵਿੱਚ ਪਾਈਆਂ, ਹੱਲੇ ਕਹਿੰਦੀ ਆ ਬੈਂਕ ਤੋਂ ਸਾਨੂੰ ਕੋਈ ਪਾ ਕੇ ਲਾਂਗੇ।
ਵੇ ਵੇ ਨਕਲੀ ਆਰਟੀਫਿਸ਼ਲ ਵਾ।
ਅਸਲੀ ਆ,
ਆ ਚੈਨੀ ਤੂੰ ਤਾਂ ਕਹਿੰਦੀ ਆਰਟੀਫਿਸ਼ਲ ਆ ਹੈ।
ਅਸਲੀ ਆ।
ਨਹੀਂ ਮਾੜੀ ਮੋਟੀ ਤੁਸੀਂ ਸੱਚੀ ਐ ਨਾਨਕੇ ਦੀ ਇੱਜ਼ਤ ਹੀ ਰੋਲ ਕੇ ਰੱਖ ਦਿੱਤੀ ਸੱਚੀ ਤੁਸੀਂ ਆਪਣੇ ਸਹੁਰਿਆਂ ਦੇ ਵਿੱਚ।
ਅਸਲੀ ਨਹੀਂ, ਨਕਲੀ ਆ ਇਹ।
ਤੁਸੀਂ ਲਾਗੇ ਆਪਣੇ ਸਾਥ ਦੇ ਮਗਰ
ਨਕਲੀ ਆ।
ਇਹ ਹਰਪ੍ਰੀਤ, ਇਹ ਹਰਪ੍ਰੀਤ ਮੇਰੀ ਗੱਲ ਸੁਣ, ਇਹ ਹਰਪ੍ਰੀਤ ਇਹਨਾਂ ਨੇ ਪਾਥੀਆਂ ਜੋੜੀਆਂ
ਸਾਡੀ ਇੱਜ਼ਤ ਹੀ ਰੋਲਤੀ। ਨਹੀਂ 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 ਨਹੀਂ
ਹਾਂ,
ਨਹੀਂ ਐਨੀਆਂ ਪਾਥੀਆਂ, ਮੈਂ ਉਧਰ ਗਈ ਸਾਰਾ ਹੀ ਮਤਲਬ ਪਾਥੀਆਂ ਪਾਥੀਆਂ ਕੀਤੀਆਂ ਪਈਆਂ।
ਉਹ ਸਟਾਕ ਸਿਆਲਾਂ ਦਾ
ਏਦਾਂ ਹੀ ਆ।
ਨਹੀਂ ਤੁਸੀਂ ਵਿਆਹ ਵਿਆਹ ਲਈ ਜੋੜਦੇ ਆ?
ਜਮਾ ਹੁੰਦਾ, ਸਿਆਲਾਂ ਦਾ ਜਮਾ ਹੁੰਦਾ ਆ, ਵੇਚਣੀਆਂ ਨਹੀਂ ਬਾਅਦ ਚੋਂ ਵੇਚਣੀਆਂ।
ਬਣੇ ਸਿਆਲਾ ਜੋ।
ਆ ਕਮੀਜ਼ ਲੈ ਕੇ ਆਉਣੀ ਆ ਨਾ ਪਾਥੀਆਂ ਵੇਚ ਕੇ।
ਹਾਂ, ਪਰ ਉਹ ਤਾਂ ਤੁਸੀਂ ਇੱਕ ਗੱਲ ਆ ਸੱਚੀ, ਉਹ ਨਾਨਕੇ ਇੱਜ਼ਤ ਤੈਂ ਚਿੱਤ ਥੋੜਾ ਕਾਹਦੇ ਕੀਤਾ?
ਹਾਂ।
ਅੱਗੇ ਕਿੱਥੇ ਗਏ ਸੀ? ਹੁਣ ਅਸੀਂ ਤਾਂ ਹੈਂ
ਕਹਿੰਦਾ ਤੇਰਾ ਕਾਹਦੇ ਦਿਲ ਥੋੜਾ ਹੋਇਆ, ਤੇਰਾ ਕਾਹਦੇ ਦਿਲ ਘਟਿਆ?
ਦਿਲ ਘਟਦਾ ਹੀ ਕਾਹਦੀ ਕੀ ਜਾਂ ਤੈਨੂੰ ਤੋਰਨਾ ਤਾਂ ਵੀ ਮੇਰੇ ਹੌਲ ਪੈਣਾ।
ਕਾਹਦੇ? ਓਏ ਉਹ ਜਹਾਜ਼ ਪਤਾ ਕਿੰਨੇ ਸੁੱਖੇ ਹੋ ਸੀ।
ਇੱਥੇ ਇੱਥੇ ਸ਼ੁਕਰੇ ਤਾਂ ਕਰੀ ਜਾਂਦੇ ਆਪਾਂ, ਹੈਂ ਦੱਸ ਪਰਦੇਸਾਂ ਦਾ ਕੰਮ।
ਹਾਂ, ਉਹ ਆ ਕਹਿੰਦੀ ਮੇਰਾ ਮੈਂ ਮਸੀਹ ਆ, ਮੈਨੂੰ ਤਾਂ ਛੇ ਛੇ ਚੜਾਓ ਜਹਾਜ਼ ਦੇ।
ਹਾਂ ਏਦਾਂ। ਆ ਦਿਲ ਤਾਂ ਘਟਦੇ ਹੀ ਆ ਜਾਂ ਤੋਰੋ। ਹਾਂ
ਨਿਆਣੇ ਤੋਰੋ ਦਾ ਪਤਾ ਲੱਗਦਾ ਹੱਥੀ, ਜਿਆਦੇ ਜੰਮਣਗੇ ਤਾਂ
ਹਾਂ,
ਆ ਬੀਰੂ ਵੀ ਬੀਰੂ ਵੀ ਤੇਰਾ ਰੋਈ ਜਾਂਦਾ।
ਇਹਨਾਂ ਨੂੰ ਪਤਾ ਲੱਗੂ।
ਲੈ, ਕਹਿ ਕਹਿ ਕੇ ਨਾ ਰਵਾਓ ਹੁਣ ਤੁਸੀਂ।
ਏਦਾਂ ਹੀ ਆ ਮੇਰੇ ਹੌਲ ਪੈਂਦਾ, ਮੇਰੇ ਤਾਂ ਪ੍ਰੀਤੀ ਬਹੁਤ ਕਰਦੀ।
ਅਰੇ ਪ੍ਰੀਤੀ ਹੋਗਾ ਦੀ ਹਾਰਮਨ ਨਹੀਂ ਕਰਦੀ ਤੇਰਾ।
ਹਰਪ੍ਰੀਤ ਸਾਡੀ ਜਲੰਧਰ ਬੈਠੀ ਆ।
ਚੁੱਪ ਕਰਾ ਆਪਣੀ ਮੰਮੀ ਨੂੰ,
ਚੁੱਪ ਕਰਾਓ ਰਵਾ।
ਓਏ ਉਹਨੂੰ ਤਾਂ ਚੁੱਪ ਹੀ ਕਰਾ ਦੇ, ਹਾਂ ਚੁੱਪ ਹੀ ਕਰਾ ਦੇ।
ਚੁੱਪ ਕਰਾ ਆਪਣੀ ਮੰਮੀ ਨੂੰ। ਚਾਚਾ ਤੂੰ ਨਾ ਰੋਵੇ, ਤੇਰਾ ਵੀ ਬਹੁਤ ਕਰਦੀ।
ਉਹ ਨਹੀਂ ਫੇਰ ਨਹੀਂ ਨਹੀਂ ਨਹੀਂ, ਧੀ ਧੀ ਹੁੰਦੀ ਆ, ਫੇਰ ਵੀ ਧੀ ਦੇ ਸਿਰ ਤੇ ਸਰਦਾਰੀ ਕੱਲ ਚੱਲ ਨਹੀਂ ਫੇਰ ਵੀ ਬੜੀਆਂ।
ਸਹੀ ਗੱਲ ਹੈ, ਸਹੀ ਗੱਲ ਹੈ। ਧੀਆਂ ਧੀਆਂ ਨੂੰ ਪਿਆਰ ਕਰੋ, ਪੁੱਤਰਾਂ ਨੂੰ ਦਫੇ ਕਰੋ।
ਨਹੀਂ ਨਹੀਂ ਸਹੀ, ਨਹੀਂ ਸਹੀ ਗੱਲ ਹੈ। ਤੇਰਾ ਇੱਕ ਗੱਲ ਆ,
ਇਹ ਵੀ ਰੋਂਦਾ, ਉਹਦੇ ਕੰਨ ਚ ਗਿਆ।
ਇਹ ਵੀ ਡੋਸਕਦਾ ਆ ਇਹ ਵੀ। ਓਏ ਬਿੱਜੂ
ਤੂੰ ਏਦਾਂ ਨਕਲਾਂ ਲਾਉਣੇ ਨੂੰ ਆ ਤੂੰ।
ਆ ਦਿਲ ਤੇ ਦੇਖੋ।
ਹਾਂ ਬਸ ਮਾਤਾ, ਕੋਈ ਗੱਲ ਨਹੀਂ, ਰੋਣਾ ਨਹੀਂ ਆ।
ਪਰ
ਆ ਚੁੱਪ ਕਰਾ
ਵੀਡੀਓ।
ਕਦੇ ਕਦੇ ਝਾੜੂ ਪੋਚਾ ਲਾ ਜਾਂਦੀ ਸੀ ਉਹ, ਹੁਣ ਉਹ ਵੀ ਨਹੀਂ ਲੱਗਿਆ ਕਰਦਾ।
ਲਾ।
ਝਾੜੂਆਂ ਨੂੰ ਕਰਨਾ
ਰੋਂਦੀ ਤਾਂ ਝਾੜੂ ਨੂੰ ਐ ਹੈ।
ਉਹ ਭਾਪੇ ਤੋਂ ਚੋਰੀ ਪੰਜ ਸੌ ਦੇ ਦੇਈ।
ਦੇਤਾ।
ਇੰਨੇ ਦਿੱਤੇ ਪੰਜ ਸੌ ਆ ਮੁੱਠੀ 'ਚ ਮੈਂ ਦੇਖ ਲਿਆ ਸੀ।
ਪਤਾ ਨਹੀਂ ਕਿੰਨੇ ਦਿੱਤੇ ਆ।
ਦੇਤਾ। ਨਹੀਂ, ਬੀਬੀ ਨੇ ਵੀ ਦਿੱਤੇ ਆ।
ਏ ਯਾਰ ਤੁਸੀਂ ਵੇ ਵੱਖਰੇ ਵੱਖਰੇ ਕਾਹਦੇ ਦਿੰਨੇ ਆ ਤੁਸੀਂ? ਇੱਕ ਹੀ ਯੂਨਿਟ ਆ, ਹਸਬੈਂਡ ਵਾਈਫ, ਵੱਖਰੇ ਵੱਖਰੇ ਕਾਹਦੇ ਪੈਸੇ ਦਿੰਨੇ ਆ? ਆ ਆ ਰੋਂਦਾ ਧੀ ਚੱਲੀ ਆ ਤਾਂ ਕਰਕੇ, ਇਹਦਾ ਪ੍ਰੀਤੀ ਨਾਲ ਪਿਆਰ ਹੋ।
ਹਾਂ, ਤੁਸੀਂ ਤੋਰੋਗੇ ਪਤਾ ਲੱਗ ਜੂ ਤੁਹਾਨੂੰ।
ਜਦੋਂ ਇਹ ਜਾਓਗੇ ਨਾ, ਉਦੋਂ ਮੈਂ ਵੀਡੀਓ ਕਾਲ ਲਾ ਕੇ ਪੁੱਛੂੰਗੀ।
ਓਏ ਆ ਇਹਦਾ ਇਹਦਾ ਪਹਿਲਾਂ ਪਾਉਂਦੇ ਆ ਰਹੇ ਆ।
ਉਹਦੇ ਇੰਨੇ ਹੰਝੂ ਨਿਕਲੇ ਇਹਨਾਂ ਦੇ।
ਨਹੀਂ, ਇਹ ਤੇ ਮਹਿੰਦੀ ਲੱਗ ਗਈ।
ਉਹ ਲੈ ਓਏ, ਅੱਜ ਇਹ ਵੀ ਉਹ ਉਹ ਇਹ
ਓਏ
ਓਏ ਇਹਦੇ ਵਿਚਾਰੇ ਦੇ ਕੋਈ ਪਜਾਮਾ ਉਹਦੇ ਪਾਉਂਦਾ ਕਾਰਗੋ।
ਵੀ ਉਹ ਇਹ ਵੀ ਕਾਰਗੋ ਪਾਈ ਫਿਰਦਾ ਓਏ।
ਬਸ ਕਰ।
ਚਾਚੀ ਕੀ ਤੁਸੀਂ ਉਹਦਾ ਜਲੂਸ ਕੱਢਿਆ ਵਿਚਾਰੇ ਦਾ? ਆਪ ਤੂੰ ਵਧੀਆ ਸੂਟ ਪਾ ਕੇ ਚੱਲੀ ਆ, ਉਹਨੇ ਪੁਰਾਣਾ ਕਾਰਗੋ ਪਾ ਮੁੰਡਾ ਬਣਾਇਆ ਇਹਦੇ।
ਓਏ ਕਾਰਗੋ ਵਾ,
ਹੈਂ
ਉਹ ਟੱਲੀ ਵਾਲੇ ਬੂਟ ਪਾ ਕੇ ਮੁੰਡਾ ਬਣਾ ਆਇਆ, ਕਿਤੇ ਕਰ ਲਈ ਨਾ ਪਾ ਦਿਓ, ਉਹਨੂੰ ਕਹੇ ਉਹਦੇ ਬੜੇ ਵਾਲ ਕਰਾ ਲਵੇ।
ਗਿਆ ਤਾਂ ਥੋੜਾ ਜਿਹਾ ਹੋਇਆ
ਇਹੀ ਕੁਛ ਕਰਦਾ ਰਹਿੰਦਾ।
ਉਹ ਵੀਰਾ ਕਹਿੰਦਾ ਕਾਰਗੋ ਪਾ।
ਐਡੀ ਵਾਰ।
ਵੋਟੀ ਤੇਰੀ ਰੋਣ ਲੱਗ ਪਈ ਆ, ਚੁੱਪ ਕਰਾ ਦੇ ਤਾਂ।
ਉਹ ਤਾਂ ਹੁੰਦਾ ਹੀ ਆ ਹੁਣ।
ਹੈਂ ਤੇ ਤੇਰੇ ਤੋਂ ਚੁੱਪ ਨਹੀਂ ਕਰਾ ਹੁੰਦੀ? ਜਾਂ ਤਾਂ ਮੇਰੀ ਘਰ ਵਾਲੀ ਏਦਾਂ ਰੋਵੇ, ਮੈਂ ਤਾਂ ਹੁਣੇ ਗੱਡੀ ਰੋਕ ਕੇ ਪਹਿਲਾਂ ਪੁੱਛਾਂ ਉਹਨੂੰ, ਤੇਰਾ ਦਿਲ ਕਾ ਥੋੜਾ ਹੋਇਆ?
ਹੋ ਜਾਵੇ। ਤੇਰੀ ਘਰ ਵਾਲੀ ਤੈਨੂੰ ਹੀ ਰਵਾ ਦੇਣਾ।
ਲੈ ਜਿੱਦਾਂ ਤੂੰ ਰੋਂਦਾ ਫਿਰਦਾ।
ਰੋਣ।
ਸਾਰਿਆਂ ਦਾ ਇਹੀ ਹਾਲ ਹੁੰਦਾ।
ਚੱਲ ਕੋਈ ਗੱਲ ਨਹੀਂ, ਫੇਰ ਕੀ ਹੋਇਆ ਚਾਚੀ। ਚੱਲ ਤੂੰ ਦਿਲ ਨਾ ਥੋੜਾ ਕਰ। ਅੱਛਾ ਤੂੰ ਬਸ ਸੁੱਖ ਮੰਗੇ ਆਪਣੇ ਨਿਆਣਿਆਂ ਲਈ, ਸੁੱਖ ਮੰਗੀ ਦੀ ਹੁੰਦੀ ਆ।
ਹਾਂ ਵੀ ਤੰਦਰੁਸਤੀ ਦੇ ਪ੍ਰਮਾਤਮਾ ਬਸ।
ਹਾਂ
ਹਾਂ
ਉਹ ਬਸ ਕਰੋ, ਕੁਛ ਨਹੀਂ ਹੋਇਆ।
ਤੂੰ ਹੱਥ ਫੜਾ ਮੈਨੂੰ, ਇੱਧਰ ਫੜ ਵੀ ਰਿਹਾ ਹੱਥ ਚਾਚੀ ਦਾ, ਹੱਥ ਫੜ ਕੇ ਰੱਖੋ। ਅੱਛਾ ਘੁੱਟ ਕੇ ਫੜ ਲੈ, ਦੀਦਾ ਵੀ ਨਹੀਂ ਹੈਗਾ, ਘੁੱਟ ਕੇ ਫੜ ਕੇ ਰੱਖ।
ਬਸ ਕਰ।
ਅੱਛਾ ਚੱਲ ਚੜਦੇ ਹੱਥ ਹੁਣ, ਐ ਵੀ ਨਾ ਰੋਈ ਚੱਲ।
ਉਹ ਬਸ ਇੰਨਾ ਵੀ
ਤੂੰ ਨਾ ਰੋ, ਲੈ ਆ ਵੀ ਰੋ ਪਿਆ। ਲੈ ਜੇ ਤੂੰ ਰੋਂਦੀ ਉਹ ਵੀ ਰੋ ਪਿਆ,
ਐਵੇਂ ਰੋਵੇ। ਤੁਸੀਂ ਕਹਿ ਕਹਿ ਕੇ ਰਵਾਈ ਜਾਓ ਹੁਣ ਸਾਰਿਆਂ ਨੂੰ।
ਹਾਂ ਅਸੀਂ ਨਹੀਂ ਆਉਂਦੇ।
ਰੋ ਪਿਆ ਆ।
ਮੇਰਾ ਸ਼ੇਰ ਪੁੱਤ ਆ ਇਹ।
ਤੂੰ ਨਾ ਉਹ ਦਿਲ ਥੋੜਾ ਕਰੀ। ਅੱਛਾ ਠੀਕ ਆ।
ਠੀਕ ਹੈ ਜੀ, ਠੀਕ ਆ।
ਹਾਂ ਹੋਰ ਇਹਦਾ ਉਹੀ ਗੱਲ ਕਰਦਾ ਈ। ਕਿਉਂ ਭਾਜੀ, ਹੈਨਾ? ਜੰਗ ਆ ਚਾਚਾ ਸਾਡਾ।
ਏਦਾਂ ਨਾ ਕਰ ਅਮਨ।
ਹੈਂ, ਤੂੰ ਕਹਿੰਦਾ ਤਾਂ ਆਹੋ ਨਾ ਰੋ, ਉਹਦਾ ਵੀ ਮਨ ਭਰਿਆ ਆ।
ਮੈਂ ਅਮਨ ਏਦਾਂ ਨਾ ਕਰ, ਉਹ ਦੱਸ।
ਟਰਾਲੀ ਕੋ ਖੜਾ ਆਪਣੇ ਉੱਥੇ, ਕੋਈ ਅਗਲ ਬਗਲ ਕਰ ਦੇਵੇ, ਕੋਈ ਸਮਾਨ ਰੱਖ ਜਵੇ ਤਾਂ ਕੋਈ ਰੱਖ ਜਵੇ। ਹੈਂ, ਏਦਾਂ ਨੀ ਟਰਾਲੀ ਛੱਡ ਕੇ ਭੱਜੀ ਦਾ ਹੁੰਦਾ। ਜੇ ਕੋਈ ਕੋਈ ਕੁਛ ਰੱਖ ਜਵੇ ਵਿੱਚ ਫੇਰ ਜ਼ਿੰਮੇਵਾਰ ਕੌਣ ਆ?
ਜੱਸੇ
ਤੂੰ ਹੈਗਾ?
ਜੱਸੇ ਆ ਕਿੱਟ ਪਿੱਛੇ ਪਾ ਲੈਣਾ, ਠੀਕ ਆ? ਹਾਂ, ਤੇ ਬਾਅਦ ਚ ਬਾਅਦ ਚ ਆਪਾਂ ਪਾਈ ਉਹ ਦੇਖ ਲੈ ਕਿੱਦਾਂ ਕਰਨੀ ਆ।
ਇੱਧਰ ਮੋੜ। ਹਾਂਜੀ, ਚੱਲ ਭਗਤਾ ਤੋਰ ਲਾ ਹੁਣ। ਮਾਰੀ ਜਾਂਦਾ ਬੁੜੀਆਂ ਦੇ ਵਿੱਚ ਤੇ ਰੇੜੀਆਂ ਚਾੜ ਚਾੜ ਕੇ। ਸ਼ਰਮ ਕਰ ਲਾ ਥੋੜੀ ਜਿਹੀ ਚਾਚਾ, ਵਿਆਹ ਹੋਇਆ, ਵਹੁਟੀ ਤੇਰੇ ਨਾਲ ਹੀ ਆ ਤੇਰੇ।
ਹੋ ਗਈਆਂ, ਤੁਰ ਗਏ ਉਹਨਾਂ।
ਹਾਂ ਚੱਲੀ ਚੱਲ, ਦੱਬ ਕੇ ਤੋਰ ਇਹਨੂੰ ਮਾੜਾ ਜਿਹਾ। ਵਿੱਚ ਕਾਹਤੇ ਮਾਰੀ ਜਾਂਦਾ ਸਾਰਿਆਂ ਚ? ਬੁੜੀਆਂ ਦੇਖ ਕੇ ਸਿੱਟੀ ਜਾਂਦਾ ਆ। ਗੋਰੀ ਗੂਰੀ ਚ ਮਾਰ ਜੇ ਮਾਰਨੀ ਆ, ਪੰਜਾਬੜਾ ਤੋਂ ਤਾਂ ਕੁੱਟੇ ਖਾਊਂਗਾ ਮਾਰ ਕੇ ਵਿੱਚ। ਚੱਲੀ ਚੱਲ, ਪੰਜ ਤੇ ਆਏ ਆ ਹਲੇ।
ਇਹ ਹੌਰਨ ਹੁਰਨ ਲਾਉਣਾ ਚਾਹੀਦਾ ਸੀ।
ਚਾਚਾ ਹੌਰਨ ਹੈ ਨੀ ਇਹਦਾ? ਹੈਂ,
ਪਤਾ ਨਹੀਂ।
ਪਤਾ ਨੀ। ਚੱਲ ਡਰ ਨਾ ਕੁੜੀਆਂ ਦੇਖ ਕੇ ਚੱਲੀ ਚੱਲ, ਕੋਈ ਚੱਕਰ ਨਹੀਂ, ਟੈਨਸ਼ਨ ਨਾ ਲੈ। ਅੱਛਾ ਐਵੇਂ ਹੀ ਡਰੀ ਜਾਂਦਾ ਆ। ਬੋਲ ਮਾੜਾ, ਦਮ ਹੈ ਨੀ ਤੇਰੇ ਚ, ਬੋਲ ਤਾਂ ਚਾਚੀ ਨੂੰ। ਚੱਲ ਵੇ
ਮੈਨੂੰ ਗੱਲ ਨਹੀਂ ਬੋਲੂ, ਮੈਂ ਇਹਦਾ ਕੀ ਵਿਗਾੜਤਾ?
ਨਾ ਉਹਨੇ ਕੀ ਵਿਗਾੜਿਆ ਤੇਰਾ?
ਮਾੜਾ ਮਾਰਦਾ ਦਬਕਾ ਦਾ ਦਮ ਮਾਰ, ਤੇਰਾ ਹੈ ਹੀ ਨੀ ਮਾੜਾ ਰੋਹ, ਮਾੜਾ ਮੋਟਾ ਵੀ ਨੀ ਹੈਗਾ।
ਕਿਉਂ ਤੇ ਬਿਨਾਂ ਗੱਲੋਂ ਦਬਕਾ ਮਾਰੀ ਜਾਵਾਂ?
ਐ ਕਰ ਐ ਕਰ, ਜੀਵ ਨੂੰ ਕੁਛ ਲੱਗਾ।
ਆ ਮੈਂ ਚਪਲ ਲਾਈ ਆ ਮਾੜੀ ਜੀ, ਚੱਕ ਲਾ।
ਆ ਜੁੱਤੀ ਨਵੀਂ ਲਈ ਮੈਂ ਇੱਥੋਂ ਦੇ, ਇੱਥੋਂ ਲਈ।
ਲੈ ਮਾੜਾ ਜਿਹਾ ਰੋਬ ਦਿਖਾ ਲੈ, ਤੂੰ ਚਾਚਾ ਆ, ਕੋਈ ਸ਼ਰਮ ਕਰ ਮਾੜੀ ਮੋਟੀ।
ਲੈ ਲੈ,
ਇੱਥੋਂ ਲਈ, ਸੌਂ ਲੱਗੇ।
ਚਮੇ ਸਾਰੀ ਬਾਟ ਨਹੀਂ ਬੋਲਿਆ। ਹੁਣ ਆ ਗਾਣਾ ਹੌਲੀ ਕਰੀ ਮਾੜਾ ਜਿਹਾ, ਸਾਰੀ ਬਾਟ ਨਹੀਂ ਬੋਲਿਆ ਇਹ।
ਉਹ ਜੁੱਤੀ ਜੁੱਤੀ ਲਾਈ ਬਾਅਦ ਇੱਕੋ ਜੁੱਤੀ ਲਈ, ਜੁੱਤੀ ਲਈ।
ਮਾੜਾ ਬੋਲ, ਤੇਰੇ ਚ ਦਮ ਹੈ ਨਹੀਂਗਾ, ਮਾੜਾ ਬੋਲ ਤਾਂ ਸਹੀ ਇੱਕ ਵਾਰੀ। ਚੱਲ ਲੈ ਬੋਲ ਉਹਨੂੰ ਮਾੜਾ ਦਬ ਕੇ ਨਾ
ਬੋਲਣਾ ਕੀ ਆ?
ਡੈਡੀ ਤੁਸੀਂ ਜਦੋਂ ਦਮ ਹੋਊਗਾ ਤਾਂ
ਕਹਿ ਦਾ ਕੁਛ।
ਮੈਂ ਦਾਕਾ ਐਵੇਂ ਮਾਰਨਾ ਜਾਂ ਉਹਦਾ ਕੋਈ ਕਸੂਰ ਹੈ?
ਦਿਖਾਵਾਂਗੇ।
ਆ ਲੈ ਆਵਾਜ਼ ਵੀ ਨਹੀਂ ਨਿਕਲਦੀ ਕਸੂਰ ਦੀ ਝੱਬੇ। ਮਾੜਾ ਮੋਟਾ
ਜਾਂ ਕਸੂਰ ਹੀ ਨਹੀਂ ਉਹਦਾ ਤੇ ਮੈਂ ਐਵੇਂ ਦਾਕਾ ਮਾਰੀ ਜਾਵਾਂ?
ਚੱਲ ਮਾਰ ਦੇ ਵੀਰੇ, ਤੂੰ ਤੇਰੇ ਨਾਲ ਦਿਲ ਖੁਸ਼ ਕਰ ਦੇ, ਮਾਰ ਦੇ ਤਾਂ।
ਆਹੋ ਮਾਰ।
ਲੈ ਮਾਰ ਚੱਲ ਚੱਲ
ਨਾ ਜੀ, ਮੈਂ ਕਿਉਂ ਮਾਰਾਂ?
ਚੱਲ, ਪਿਆਰ ਨਾਲ ਕਹਦੇ ਕੁਛ। ਚੱਲ ਫੇ ਲੈ ਪਿਆਰ ਨਾਲ ਕਹਦੇ ਕੁਛ। ਆ ਬੇਲਣੇ ਵੀ ਪੈਂਦੇ ਆ, ਦੇਖ ਲੈ ਝੰਮਾ ਕਹਿੰਦਾ। ਚੱਲ ਪਿਆਰ ਨਾਲ ਕਹਦੇ ਕੁਛ, ਜੇ ਦੂਜਾ ਨਹੀਂ ਕਰਨਾ। ਕਹਿ ਕੀ ਕਹਦੇ ਫੇ ਲਵ you.
ਪਿਆਰ ਨਾਲ ਹੀ ਕਹੀ ਜਾਣਾ।
ਚੱਲ ਚਾਚੀ ਨੂੰ ਕਹਦੇ ਫੇ, ਚਾਚੀ ਨੂੰ ਲਵ ਯੂ ਕਹਿ ਦੇ।
ਬਸ ਕਰ ਤੂੰ ਐਵੇਂ ਹੀ।
ਚੱਲ ਚਾਚੀ ਨੂੰ ਲਵ you.
ਲੈ
ਯਾਰ ਤੇਰੇ ਚ ਹੈ ਹੀ ਨਹੀਂ ਮਾੜਾ ਵੀ, ਦੇਖ ਤੇਰੇ ਚ ਰੋਵੇ ਹੈ ਨਹੀਂ, ਤੇਰੇ ਚ ਬੰਦੇ ਵਾਲੀ ਸ਼ਕਤੀ ਹੈ ਕਿ ਨਹੀਂ?
ਅੰਦਰ ਸ਼ਰਮ ਨਹੀਂ ਆਉਂਦੀ?
ਹੈ ਜੋ ਮੈਂ ਹੈਲੋ ਕਹਿ ਚੱਲ
ਕਹਿ ਦੇ ਤਾਂ ਹੁਣ ਤੂੰ ਆਈ ਲਵ you ਕਹਿਣ ਨੂੰ ਉੱਥੇ ਤੈਨੂੰ ਹੁਣ ਸੱਦਾ ਦੇਣਾ ਹੀ ਏ।
ਕਹਿ ਰਹੇ ਤਾਂ ਅਗਲੀ ਤੈਨੂੰ ਆਪ ਕਹਿੰਦੀ ਆ, ਕਹਿ love you.
ਕਹਿ I love you Aman.
I love you Aman.
Aman, ਹਾਂ ਤੂੰ ਵੀ ਕਹਿ ਲਵ you to. ਕੀ ਨਾਂ ਆ ਵੀਰੇ? ਕਹਿ ਨਹੀਂ ਨਹੀਂ ਨਾਂ ਲੈ ਪ੍ਰੋਪਰ।
I love you ਜੀ। ਆਈ ਲਵ you ਵੀਰੇ।
ਦੇਖ ਸ਼ਰਮ ਨਹੀਂ ਆਉਂਦੀ ਤੈਨੂੰ ਵੀਰਾ ਕਹਿਤਾ।
ਸੁਣ ਸੀਤਾ,
ਵੀਰਾ ਮੈਂ ਤੂੰ ਹੀ ਕਹਿੰਦਾ ਆ।
ਸੁਣ ਸੀਤਾ।
ਇਹ ਮਾੜਾ ਮੋਟਾ ਮੈਂ ਟੌਰ ਰੱਖਿਆ ਕਰ। ਅੱਛਾ ਆ ਕੱਲੀ ਦਾੜੀ ਕਾਲੀ ਕਰਾਉਣ ਨਾਲ ਨੀ ਟੌਰ ਬਣਦੀ ਹੁੰਦੀ।
ਤੋਰੇ ਹੀ ਆ।
ਟੌਰ ਹੀ ਆ,
ਮੋਹਰੇ ਵੀ ਬੋਲੋ ਤੀਵੀਆਂ ਦੇ।
ਪਿਆਰ ਨਾਲ ਮੋਰੇ ਗਾਲੇ ਬੋਲਣਾ, ਪਿਆਰ ਨਾਲ ਰਹੋ।
ਹੂੰ ਇੱਥੇ ਰੋਟੀ ਖਿਲਾਤੀ ਕਹਿੰਦਾ ਜਾ ਕੇ ਮੈਨੂੰ ਹੀ ਪਕੌੜੀ ਪੈਣੀ ਆ, ਡਰਦੇ ਨੇ।
ਅੰਡਰਸਟੈਂਡਿੰਗ ਆ ਇਹ ਸਾਡੀ, ਹੈ ਨਾ ਜੀ।
ਵਿਚਾਰਾ ਹੱਥਾਂ ਨੂੰ ਤੇ ਕਿੱਦਾਂ ਮਲੀ ਜਾਂਦਾ ਕਿ ਉਹ ਕਹੇ ਹੀ ਨਾ ਦੇਵੇ ਤੀਵੀਂ ਮੇਰੀ।
ਹਾਂਜੀ,
ਮਾੜਾ ਆਕੜ ਕੇ ਬੈਠ ਟੌਰ ਨਾ, ਮਾੜਾ ਜਿਹਾ ਬਾਹਾਂ ਬੂਹਾਂ ਚੌੜੀਆਂ ਕਰਕੇ।
ਸਾਰਾ ਹੀ ਕੁੜਤਾ ਤੇਰਾ ਲਿਬੜਿਆ ਪਿਆ, ਮਿੱਟੀ ਨਾਲ ਧੋਏਗਾ ਸੱਤ ਚੋਂ ਸਾਰੀ ਬਾੜ ਰਹਿਣ ਤਾਂ
ਚੋਰੀਆਂ ਕਰਕੇ ਇਹ ਟਰੱਕ 'ਚ ਬੈਠਾ ਮੈਂ।
ਆਹ ਦੇਖੀ ਉੱਥੇ ਏਅਰਪੋਰਟ ਤੇ ਉਤਰੀ ਜੁੱਤੀ ਨਹੀਂ ਇੱਕ ਪਾਈ।
ਲਾਈਆਂ ਐ ਚੰਮੇ ਨੇ ਸਾਰੇ ਫਟਾਫਟ ਉੱਤਰ ਜਾ, ਮੈਨੂੰ ਕਹਿੰਦਾ ਗੱਡੀ ਖੜੀ ਪਿੱਛੇ। ਨਹੀਂ ਆ ਸਾਰੀ ਆ ਸਾਰੀ
ਆ ਆ
ਕਾਲੀ ਕਾਲੀ ਜਿਹੀ ਉਹਦੇ ਹੈੱਡਫੋਨ ਵੀ ਰਹਿ ਗਏ।
ਬਾੜ ਐਨਕਾਂ ਨਹੀਂ ਆਈਆਂ ਲੈ।
ਰਾਤ ਨੂੰ ਕਿਹੜਾ ਨਿਕਲਣਾ ਲਾਉਣੀ ਆ।
ਉਹ ਦਿਨ ਕਿੱਦਣ ਦਾ ਚੜਿਆ ਆ
ਨਹੀਂ
ਧੁੱਪ ਤਾਂ ਹੁਣ ਚੜੀ ਆ।
ਲੋ ਵੀ ਐਨਕਾਂ ਲਾ ਲਈਆਂ ਵੀ ਹੈ ਜੰਮੇ।
ਨਾ।
ਇਹਨੂੰ ਰੇੜੀ ਚਲਾਉਣ ਦਾ ਇੰਨਾ ਚਾਅ ਜਿੱਦਾਂ ਰਕਸ਼ੇ ਦੇ ਟੇਚੀ ਰੱਖੇ ਹੁੰਦੇ ਆ। ਨੱਡਾ ਫਿਰੇ ਉੱਤੇ ਏਅਰਪੋਰਟ ਤੇ।
ਏਦਾਂ ਹੀ ਆ, ਮੈਂ ਕੁੜੀ ਜਾਣ ਦਾ ਚਾਅ ਹੁੰਦਾ ਹੀ ਆ।
ਵਾਹ ਵੀ ਵਾਹ, ਇਹ ਕਿੱਥੋਂ ਵੱਡੀ ਗੱਲ ਏ, ਢਿੱਡੋਂ
ਆਪਣਾ ਪੁੱਤ ਗਿਆ
ਹਾਂ ਹਾਂ, ਸਾਡਾ ਪੁੱਤ ਗਿਆ, ਸਾਨੂੰ ਚਾਅ ਹੋਣਾ ਹੀ ਆ।
ਬੋਲਦਾ ਇਹ ਵੀ। ਮੈਂ ਹੀ ਦੱਸਿਆ, ਮੈਂ ਦੱਬ ਕੇ ਪਹਿਲਾਂ ਜਾਮ ਜੇ ਚ ਈ ਈ ਕਰੀ ਜਾਵੇ, ਮੈਂ ਕਿਹਾ ਇਹਨੂੰ ਦੱਬ ਲਾ ਫੇਰ ਰੈਲੀ ਹੋਣੀ ਆ ਇਹ।
ਚੱਲ ਕੋਈ ਨਹੀਂ, ਤੁਸੀਂ ਪਹਿਲਾਂ ਆਏ ਆ, ਤੁਹਾਨੂੰ ਤਾਂ ਪਤਾ ਆ ਹਨਾ ਵੀ। ਹੁਣ ਅਸੀਂ ਆ ਗਏ ਗਾਂਹ ਨੂੰ ਸਾਨੂੰ ਵੀ ਪਤਾ ਲੱਗ ਜੂ।
ਹਾਂ, ਸਾਨੂੰ ਵੀ ਪਤਾ ਲੱਗ ਗਿਆ। ਪਹਿਲੀ ਵਾਰੀ ਥੋੜੀ ਸਭ ਕੁ ਪਤਾ ਲੱਗ ਜਾਂਦਾ ਹੁੰਦਾ।
ਅੱਛਾ ਜੀ, ਨਾਲੇ ਘਰ ਵਾਲੀ ਨੂੰ ਦੇਖੀ ਜਾਂਦਾ ਮੈਂ ਸਹੀ ਬੋਲਿਆ।
ਮੈਂ ਤਾਂ ਇਹ
ਆ ਵੀ ਗੱਲ ਕੱਲੀ ਕੱਲੀ ਗੱਲ ਉਹ ਜਦੋਂ ਬੋਲਦਾ ਮੂੰਹ ਉਹਦੇ ਵੱਲ ਜ਼ਰੂਰ ਦੇਖਣਾ ਜੰਮੇ ਨੇ।
ਹੂੰ।
ਇਹ ਬਹੁਤ ਇਹਨੂੰ ਆਦਤ ਆ ਇਦਾਂ ਕਰਦਾ।
ਹਾਂ ਐ ਉਹ ਤੇਣਾ ਚਾਚੀ।
ਨਹੀਂ, ਚੰਗੀ ਆਦਤ ਆ, ਦੇਖਣਾ ਚਾਹੀਦਾ।